ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਪਿੰਡ ਲੱਖਣ ਕੇ ਪੱਡਾ ਦੇ ਵਿੱਚ ਜੋ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਦੋ ਦਿਨ ਦਾ, ਇਸ ਟੂਰਨਾਮੈਂਟ ਬਾਰੇ ਜਾਣਕਾਰੀ ਦਿਓ, ਜਿਵੇਂ ਕਿ ਤੁਹਾਡੀ ਕਮੇਟੀ ਹਰ ਸਾਲ ਵੱਡੇ ਤੋਂ ਵੱਡਾ ਉਪਰਾਲਾ ਕਰਦੀ, ਉਦਮ ਕਰਦੀ ਟੂਰਨਾਮੈਂਟ ਕਰਵਾਉਣ ਦਾ।
ਸਾਡੇ ਜਿਹੜਾ ਇਹ ਅਠਾਹਠਵਾਂ ਕਬੱਡੀ ਟੂਰਨਾਮੈਂਟ ਜਿਹੜਾ ਅੱਜ ਤੋਂ ਲਗਭਗ ਸਾਡੇ ਬਜ਼ੁਰਗਾਂ ਨੇ ਅਠਾਹਠ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਤੇ ਸਮਝ ਲਓ ਵੀ ਪੌਣੀ ਸਦੀ ਹੋ ਚੱਲੀ ਆ ਇਹ ਟੂਰਨਾਮੈਂਟ ਨੂੰ ਚੱਲਦੇ। ਕਬੱਡੀ ਦਾ ਖੇਡ ਮੇਲਾ ਜਿਹੜਾ ਸਾਡਾ ਲਗਾਤਾਰ ਪਿੰਡ ਦੇ ਸਹਿਯੋਗ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜਾ ਇਸ ਵਾਰ ਜਿਹੜਾ ਚੱਲ ਰਿਹਾ ਆ। ਤੇ ਇਸ ਖੇਡ ਮੇਲੇ ਦੇ ਵਿੱਚ ਸਾਡਾ ਦੋ ਦਿਨ ਆ, ਇਸ ਵਾਰ ਅਸੀਂ ਖੇਡ ਮੇਲਾ ਰੱਖਿਆ। ਇਸ ਖੇਡ ਮੇਲੇ ਦੇ ਵਿੱਚ ਤੇਤੀ ਕਿਲੋ ਤੋਂ ਲੈ ਕੇ ਛਿਆਹਠ ਕਿਲੋ ਪਿੰਡ ਪੱਧਰ ਅਤੇ ਓਪਨ ਕਲੱਬਾਂ ਜਿਹੜੀਆਂ ਉਹ ਜਿਹੜੀਆਂ ਇਸ ਦੇ ਵਿੱਚ ਭਾਗ ਲੈ ਰਹੀਆਂ। ਅੱਜ ਸਾਡੇ ਜਿਹੜੀਆਂ ਹੈਗੀਆਂ ਬੱਤੀ ਬੱਤੀ ਟੀਮਾਂ ਜਿਹੜੀਆਂ ਸਾਡੀਆਂ ਜਿਹੜੀਆਂ ਛਿਆਹਠ ਕਿਲੋ ਛਿਆਹਠ ਕਿਲੋ ਓਪਨ ਤੇ ਤੇਤੀ ਤੇਤੀ ਕਿਲੋ ਛੱਤੀ ਕਿਲੋ ਜਿਹੜਾ ਜਿਨ੍ਹਾਂ ਦੀਆਂ ਜਿਹੜੀਆਂ ਸਾਡੀਆਂ ਦੋ ਗਰਾਊਂਡਾਂ ਦੇ ਵਿੱਚ ਲਗਾਤਾਰ ਸਵੇਰ ਤੋਂ ਹੀ ਜਿਹੜਾ ਇਹ ਮੈਚ ਚੱਲ ਰਿਹਾ। ਕੱਲ੍ਹ ਨੂੰ ਦੋ ਤਰੀਕ ਨੂੰ, ਦੋ ਫਰਵਰੀ ਨੂੰ, ਪੱਚੀ ਨੂੰ ਸਾਡਾ ਜਿਹੜਾ ਹੈਗਾ ਨਾਰਥ ਕਲੱਬ ਫੈਡਰੇਸ਼ਨ ਵੱਲੋਂ ਜਿਹੜੇ ਹੈਗੀ ਆ ਸਾਡੀ ਜਿਹੜੀ ਆ ਉਹ ਕਬੱਡੀ ਕੱਪ ਉਹ ਹੋ ਰਿਹਾ, ਉਸ ਦੇ ਵਿੱਚ ਅੱਠ ਟੀਮਾਂ ਨੇ ਭਾਗ ਲੈਣਾ ਆ ਤੇ ਪੰਜਾਬ ਦੇ ਟੌਪ ਦੇ ਜਿਹੜੇ ਕਬੱਡੀ ਖਿਡਾਰੀ ਆ, ਬੁਲਟ ਹੋਣੀ, ਯੋਧੇ ਹੋਣੀ ਤੇ ਹੋਰ ਜਿਹੜੇ ਹੈਗੇ ਉਹ ਉਹ ਵਿੱਚ ਭਾਗ ਲੈ ਰਹੇ ਆ ਤੇ ਗੱਗੀ ਹੋਣੀ ਵੀ। ਤੇ ਇਸ ਇਸ ਦੇ ਵਿੱਚ ਜਿਹੜਾ ਪ੍ਰਾਈਜ਼ ਜਿਹੜਾ ਹੈਗਾ ਦੋ ਲੱਖ ਤੇ ਡੇਢ ਲੱਖ ਰੁਪਈਆ ਜਿਹੜਾ ਹੈਗਾ ਉਹ ਸਾਡਾ ਇਹ ਕਲੱਬਾਂ ਨੂੰ ਆ। ਤੇ ਜਿਹੜੇ ਹੈਗੇ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਮੋਟਰਸਾਈਕਲ ਅਸੀਂ ਦੇਣੇ ਆ। ਇਹੋ ਸਾਡਾ ਜੋ ਵੀ ਉਪਰਾਲਾ ਜਿਹੜਾ ਹੋ ਰਿਹਾ ਇਸ ਖੇਡ ਮੇਲੇ ਦੇ ਵਿੱਚ ਜਾਂ ਸਾਡੇ ਜਿਹੜੇ ਪਿੰਡ ਦੇ ਵਿੱਚ ਜੋ ਵੀ ਆਪਣਾ ਉਗਰਾਹੀ ਚੱਲਦੀ ਆ, ਉਹ ਸੌ ਰੁਪਈਏ ਤੋਂ ਲੈ ਕੇ ਲੱਖ ਲੱਖ ਰੁਪਈਏ ਤੱਕ ਜਿਹੜੇ ਸਾਡੇ ਜਿਹੜੇ ਦਾਨੀ ਆ, ਅਸੀਂ ਸੌ ਰੁਪਈਏ ਵਾਲੇ ਦਾ ਵੀ ਉਨੀ ਹੀ ਕਦਰ ਕਰਦੇ ਆ ਤੇ ਲੱਖ ਰੁਪਈਆ ਜਿਹਨੇ ਸਾਡੀ ਇਸ ਗਰਾਊਂਡ ਨੂੰ ਦੇ ਕੇ ਨਵਾਜਿਆ, ਅਸੀਂ ਉਹਨਾਂ ਦਾ ਵੀ ਕਦਰ ਉਨੀ ਹੀ ਕਦਰ ਕਰਦੇ ਆ। ਅਸੀਂ ਬਹੁਤ ਧੰਨਵਾਦੀ ਆ ਆਪਣੇ ਦਰਸ਼ਕ ਵੀਰਾਂ ਦੇ ਵੀ ਤੇ ਦਾਨੀ ਸੱਜਣਾ ਦੇ ਵੀ। ਮਾਲਕ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਜਿਹੜਾ ਸਦੀ ਇਹ ਜਿਹੜਾ ਟੂਰਨਾਮੈਂਟ ਆ ਸਦੀਵੀ ਚੱਲਦਾ ਰਹੇ, ਲੋਕਾਂ ਦੇ ਸਹਿਯੋਗ ਦੇ ਨਾਲ ਇਸੇ ਤਰ੍ਹਾਂ ਚੱਲਦਾ ਰਿਹਾ। ਇਸ ਗਰਾਊਂਡ ਨੇ ਬੜੇ ਵੱਡੇ ਵੱਡੇ ਖਿਡਾਰੀ ਪੈਦਾ ਕੀਤੇ, ਜਾਂ ਸੁੱਖੀ ਹੋਣੀ, ਤੇਜੀ ਹੋਣੀ, ਡਾਲੀ ਹੋਣੀ ਤੇ ਪਰ ਭੀਮੇ ਹੋਣੀ, ਬੱਬੂ ਹੋਣੀ, ਪੁਰਾਣੇ ਜਿਹੜੇ ਇਹ ਸਾਡੇ ਜਿਹੜੇ ਨੋਰਮਲ ਆ, ਇਹਨਾਂ ਤੋਂ ਉੱਚੇ ਵੱਡੇ ਜਿਹੜੇ ਹੋਰ ਖਿਡਾਰੀ ਵੀ ਸੀਗੇ, ਵੱਡੇ ਆਪਣੇ ਪਿੰਕੇ ਹੋਣੀ ਵੀ ਸੀਗੇ ਤੇ ਭਿੰਦੇ ਹੋਣੀ ਵੀ ਸੀ, ਰਾਜੂ ਰਾਜ ਰਾਜਵੀਰ ਰਾਜੂ ਵੀ ਸੀਗਾ ਜਿਹੜਾ ਵਿੱਚ ਮੇਰਾ ਬ੍ਰਦਰ ਸੀਗਾ, ਉਹਦੇ ਨਾਂ ਤੇ ਵੀ ਅੱਜ ਪੱਚੀ ਸਾਲ ਹੋ ਚੱਲੇ, ਉਹਦੇ ਨਾਂ ਤੇ ਵੀ ਅੱਜ ਟੂਰਨਾਮੈਂਟ ਜਿਹੜੇ ਆ ਬਾਹਰ ਸਰੀ ਦੇ ਵਿੱਚ ਹੋ ਰਹੇ ਆ। ਅਸੀਂ ਧੰਨਵਾਦ ਕਰਦੇ ਆ ਪਿੰਡ ਦੇ ਵੀਰਾਂ ਦਾ ਜਿਹੜੇ ਸਹਿਯੋਗ ਦਿੰਦੇ ਆ ਇਸ ਟੂਰਨਾਮੈਂਟ ਨੂੰ, ਸਾਡੀ ਕਮੇਟੀ ਨੂੰ ਬਹੁਤ ਬਹੁਤ ਧੰਨਵਾਦੀ ਆ। ਦਰਸ਼ਕ ਵੀਰਾਂ ਨੂੰ ਵੀ ਅਪੀਲ ਕਰਦੇ ਆ ਵੀ ਕੱਲ੍ਹ ਨੂੰ ਸਾਡੇ ਇਸ ਖੇਡ ਮੇਲੇ ਤੇ ਵੱਧ ਤੋਂ ਵੱਧ ਪਹੁੰਚੋ ਤੇ ਵਧੀਆ ਖਿਡਾਰੀਆਂ ਦੀ ਖੇਡ ਦਾ ਆਨੰਦ ਮਾਣਿਓ। ਬਹੁਤ ਬਹੁਤ ਧੰਨਵਾਦ।
ਟੀਮ ਜਿਹੜੀ ਹੈ ਵੀ ਘੁਮਿਆਰੇ ਦੀ ਹੈ। ਔਰ ਦੂਜੇ ਮੈਚ ਪੱਤਰਕਾਰ ਦੇ ਬੇਗੋਵਾਲ ਸ਼ਾਮ ਚੁਰਾਸੀ ਤੇ ਰੰਗੀਆਂ ਟੀਮਾਂ ਨੂੰ ਬੇਨਤੀ ਹੈ ਤਾਂ ਲੱਖੇ ਵਰਗੇ ਖੇਡ ਗਰਾਊਂਡ ਦੇ ਵਿੱਚ ਖਿਡਾਰੀ ਪੁੱਜੇ ਹੈ ਔਰ ਸਰੇ ਦਾ ਮੈਚ ਜਿਹੜਾ ਛਿਆਹਠ ਕਿਲੋ ਭਾਰ ਵਰਗ ਦੇ ਹਾਂਜੀ ਰਹੇ ਹੈ।
ਲਓ, ਇੰਤਜ਼ਾਰ ਕੀਤਾ ਜਾ ਰਿਹਾ ਯੋਧੇ ਤੇ ਲੱਖਣ ਕੇ ਪੱਡੇ। ਸਰਦਾਰ ਸੋਹਣ ਸਿੰਘ ਜੀ ਪੱਡਾ ਸਾਹਿਬ, ਤੁਹਾਡਾ ਇੱਕ ਪੁੱਤਰ ਅਮਰੀਕਾ ਤੇ ਦੂਜਾ ਉਹ ਗੱਲਾਂ ਆਸਟ੍ਰੇਲੀਆ ਜਾ, ਬਹੁਤ ਵੱਡੇ ਸਹਿਯੋਗ ਆ ਸਾਡੇ ਸਰਦਾਰ ਸੂਰਤਾ ਸਿੰਘ ਜੀ ਪੱਡਾ ਸਾਹਿਬ ਦੇ ਪਰਿਵਾਰ ਦੇ। ਸਾਰਿਆਂ ਦਾ ਧੰਨਵਾਦ। ਬਹੁਤ ਵੱਡੀਆਂ ਸ਼ਖਸੀਅਤਾਂ ਆ ਬੰਦੇ ਵੱਡੇ ਹੋਣੇ ਇਸ ਵਾਰ ਮੇਰੇ ਵੱਲੋਂ ਹਰ ਸਾਲ ਹੀ ਸੋ ਖੇਡ ਮੇਲੇ ਤੇ ਵੱਡੇ ਸਹਿਯੋਗ ਹੁੰਦੇ ਆ ਸਰਦਾਰ ਸ਼ਰਜੀ।
ਖਿਡਾਰੀ ਇਸ ਭਰਾ ਦਾ ਬਹੁਤ ਬਹੁਤ ਧੰਨਵਾਦ, ਜਿੰਦਰ ਭਰਾ ਨੇ ਜੀ ਕਬੱਡੀ ਖਿਡਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਸੰਗਵਾਲ ਤੇ ਬੁੱਢਾ ਥੇ, ਸੰਗਵਾਲ ਤੇ ਬੁੱਢਾ ਥੇ ਵੀ ਟੀਮਾਂ ਜਲਦ ਗਰਾਊਂਡ ਤੇ ਐਂਟਰ ਹੋਣ। ਸੰਗਵਾਲ ਤੇ ਬੁੱਢਾ ਥੇ। ਸੋ ਮੇਰੇ ਵੀਰੋ,
ਆਪਣੇ ਟੀਮਾਂ ਦੇ ਖਿਡਾਰੀਆਂ ਨੂੰ ਵੇਖ ਕੇ ਵੀ ਬੀ ਗਰਾਊਂਡ ਦੇ ਵਿੱਚ ਖਿਡਾਰੀ ਆ ਜਾਣਗੇ।
ਸੰਧੂ ਜੱਠੇ ਦੀ ਟੀਮ ਕੱਟੀ ਗਈ ਆ ਜੀ, ਸੰਧੂ ਜੱਠੇ ਦੀ ਟੀਮ ਕੱਟੀ ਗਈ ਆ। ਐਦਾਂ ਕਿਤੇ ਕਿਤੇ ਖੇਡ ਮੇਲੇ ਅੱਜ ਕੱਲ੍ਹ ਕੀ ਹੁੰਦਾ, ਇੱਕ ਦਿਨ ਦਾ ਟੂਰਨਾਮੈਂਟ ਕਰਾਓ, ਛੇ ਟੀਮਾਂ ਸੱਦੋ ਤੇ ਉਹ ਗਈ, ਉਹ ਗਈ ਕਹਾਣੀ।
ਹਰਾ ਨਗਰ ਕਹਿੰਦੇ ਕਰੀਬ ਹੈ, ਇੱਥੇ ਕਹਿੰਦੇ ਕਰੀਬ ਹੈ, ਕਬੱਡੀ ਕਹਿੰਦੇ ਨਰਸਰੀ ਤੌਰ ਤੇ ਜਾਣਿਆ ਜਾਂਦਾ। ਲੱਖ ਦੇ ਪਤਾ ਹੈ ਕਿ ਲੱਖ ਲੱਖ ਦੀ ਪਈ ਕਬੱਡੀ, ਜੱਫਾ ਵੀ ਲੱਖ ਲੱਖ ਦਾ, ਕਿ ਵਿਆਹ ਦਾ ਚਾਹ ਹੁੰਦਾ ਕਬੱਡੀਏ ਲੱਖਣ ਕੇ ਪੱਡੇ ਦੇ ਕਬੱਡੀ ਕੱਪ ਦਾ। ਐਨ ਕਿਤੇ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਆਹ ਗੋਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਆਹ ਗੁੱਲਾ ਕਹਿੰਦੇ ਸ਼ਾਮ ਕਰਾਚੀ ਦੀ ਧਰਤੀ ਦਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਨੇ ਰੰਗ ਆਇਆ ਪਰ ਨਹੀਂ ਡੱਕ ਪਾਇਆ। ਪਰ ਨੰਬਰ ਕਹਿੰਦੇ ਲੀਡਰ ਦਾ ਹੋ ਗਿਆ ਜੀ, ਨੰਬਰ ਜਾਫੀ ਦਾ ਜੀ, ਪੁਆਇੰਟ ਜਾਫੀ ਦਾ ਹੋਇਆ, ਮਾਈਕ ਤੇ ਹਰਦੀਪ ਰੰਧਾਵਾ।
ਲਓ ਸਾਹਮਣੇ ਕਬੱਡੀ ਕਲਾਰਾ ਪਿੰਡ ਦੀ ਟੀਮ ਵੱਲੋਂ ਕਬੱਡੀ ਪਈ ਆ। ਲੱਖਣ ਕੇ ਪੱਡੇ ਬੀ ਦੀ ਟੀਮ ਆ ਗਈ ਆ। ਭੁਲੱਥ ਵਾਲਿਆਂ ਨੂੰ ਇੱਕ ਮਿੰਟ ਦਾ ਟਾਈਮ ਆ। ਸੰਗਵਾਲ ਤੇ ਬੁੱਢਾ ਥੇ ਗਰਾਊਂਡ ਦੇ ਵਿੱਚ ਐਂਟਰ ਹੋਣ ਦੀ ਟੀਮਾਂ ਸੰਗਵਾਲ ਤੇ ਬੁੱਢਾ ਥੇ। ਜਦੋਂ ਟੀਮਾਂ ਜ਼ਿਆਦਾ ਆ ਜਾਣ ਤੇ ਟੀਮਾਂ ਨੇ ਬੁਲਾਇਆ ਜਾਂਦਾ ਆ।
ਖੇਡ ਮੇਲਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਲੱਖਣ ਕੇ ਪੱਡਾ ਵਿਖੇ ਅੱਜ ਸਵੇਰ ਤੋਂ ਪੂਰੇ ਜਾਹੋ ਜਲਾਲ ਦੇ ਵਿੱਚ ਸੱਜ ਚੁੱਕਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਕਰੀਏ ਸਰਦਾਰ ਸੂਰਤਾ ਸਿੰਘ ਜੀ, ਸਾਬਕਾ ਸਰਪੰਚ ਲੱਖਣ ਕੇ ਪੱਡਾ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਏ ਦਾ ਵਿਸ਼ੇਸ਼ ਯੋਗਦਾਨ ਪਾਇਆ ਗਿਆ। ਸਵਰਗਵਾਸੀ ਲੰਬੜਦਾਰ ਕਰਮ ਸਿੰਘ ਪੱਡਾ, ਉਹਨਾਂ ਦੇ ਪਰਿਵਾਰ ਵੱਲੋਂ ਵੀ ਇੱਕ ਲੱਖ ਰੁਪਈਆ ਇਸ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਸ ਅਠਾਹਠਵੇਂ ਕਬੱਡੀ ਟੂਰਨਾਮੈਂਟ ਤੇ। ਸਵਰਗਵਾਸੀ ਮਾਸਟਰ ਪੂਰਨ ਸਿੰਘ ਜੀ ਪੱਡਾ, ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਕਿਰਪਾਲ ਸਿੰਘ ਪਿੰਕਾ ਪੱਡਾ ਅਤੇ ਹਿਰਦੇਪਾਲ ਪੱਡਾ, ਉਹਨਾਂ ਵੱਲੋਂ ਸਵਰਗਵਾਸੀ ਭੁਪਿੰਦਰਪਾਲ ਸਿੰਘ ਪੱਡਾ ਦੀ ਯਾਦ ਵਿੱਚ ਇੱਕ ਲੱਖ ਪੱਚੀ ਹਜ਼ਾਰ ਦਾ ਵਿਸ਼ੇਸ਼ ਯੋਗਦਾਨ। ਸਰਦਾਰ ਹਰਬੰਸ ਸਿੰਘ ਜੀ ਕੈਨੇਡਾ, ਵਾਰਿਸ ਪੱਡਾ, ਸੋਨੂ ਪੱਡਾ, ਦਿਲਸ਼ੇਰ ਪੱਡਾ ਇੱਕ ਲੱਖ ਰੁਪਏ ਦਾ ਵਿਸ਼ੇਸ਼ ਸਹਿਯੋਗ। ਸੂਰਜ ਕੇਡੀਆ ਅਤੇ ਰਕੇਸ਼ ਸ਼ਰਮਾ ਜੀ, ਉਹਨਾਂ ਵੱਲੋਂ ਇੱਕ ਲੱਖ ਰੁਪਏ ਦਾ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਇਸ ਅਠਾਹਠਵੇਂ ਕਬੱਡੀ ਖੇਡ ਮੇਲੇ ਲਈ। ਸਰਦਾਰ ਮੱਖਣ ਸਿੰਘ ਜੀ, ਸਾਬਕਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਯੂ ਐਸ ਏ ਅਤੇ ਸਰਦਾਰ ਸੁਰਿੰਦਰ ਸਿੰਘ ਜੀ ਪੱਡਾ ਯੂ ਐਸ ਏ ਵੱਲੋਂ ਵੀ ਇੱਕ ਲੱਖ ਰੁਪਏ ਦਾ ਯੋਗਦਾਨ। ਸਵਰਗਵਾਸੀ ਸਰਦਾਰ ਬਲਵੰਤ ਸਿੰਘ ਜੀ ਗਡਾਣੀ, ਉਹਨਾਂ ਦੇ ਬੇਟੇ ਸਰਦਾਰ ਗੁਰਮੀਤ ਸਿੰਘ ਜੀ ਅਤੇ ਕੁਲਵਿੰਦਰ ਸਿੰਘ ਨਡਾਲਾ ਵੱਲੋਂ ਇੱਕ ਲੱਖ ਤਿੰਨ ਹਜ਼ਾਰ ਰੁਪਏ ਦਾ ਵਿਸ਼ੇਸ਼ ਸਹਿਯੋਗ ਇਸ ਅਠਾਹਠਵੇਂ ਕਬੱਡੀ ਖੇਡ ਮੇਲੇ ਲਈ। ਰਾਜਾ ਪੱਡਾ ਅਤੇ ਟਿੰਕਾ ਪੱਡਾ, ਰਾਜਾ ਯੂ ਐਸ ਏ
ਹੈਲੋ
ਤੇ ਕਾਲੋ, ਉਹਨਾਂ ਵੱਲੋਂ ਨੱਬੇ ਹਜ਼ਾਰ ਰੁਪਈਆ। ਕਰਮਜੀਤ ਸਿੰਘ ਆਸਟ੍ਰੇਲੀਆ ਤੇ ਠਰਨਪ੍ਰੀਤ ਸਿੰਘ ਪੱਡਾ ਇੰਗਲੈਂਡ, ਇਕਾਹਠ ਹਜ਼ਾਰ ਰੁਪਈਏ ਦਾ ਵਿਸ਼ੇਸ਼ ਸਹਿਯੋਗ। ਤੀਰਥ ਪੱਡਾ ਆਸਟ੍ਰੇਲੀਆ, ਅਮਨ ਪੱਡਾ you Australia, ਭੇਜਾ ਆਸਟ੍ਰੇਲੀਆ, ਇਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਈਆ। ਮਾਸਟਰ ਸਰਦਾਰਾ ਸਿੰਘ ਜੀ ਕੈਨੇਡਾ, ਪ੍ਰਭਜੋਤ ਸਿੰਘ ਪੱਡਾ ਕੈਨੇਡਾ ਅਤੇ ਸਰਦਾਰ ਦਲਜੀਤ ਸਿੰਘ ਜੀ ਬਿੱਟੂ ਆੜਤੀਆ, ਉਹਨਾਂ ਵੱਲੋਂ ਵੀ ਪੰਜਾਹ ਹਜ਼ਾਰ ਦਾ ਵਿਸ਼ੇਸ਼ ਸਹਿਯੋਗ ਇਸ ਅਠਾਹਠਵੇਂ ਕਬੱਡੀ ਖੇਡ ਮੇਲੇ ਲਈ। ਨਾਲ ਹੀ ਧੰਨਵਾਦ ਆ ਤਲਜਿੰਦਰ ਸਿੰਘ ਖਹਿਰਾ ਇਟਲੀ, ਉਹਨਾਂ ਵੱਲੋਂ ਵੀ ਪੰਜਾਹ ਹਜ਼ਾਰ ਰੁਪਈਆ। ਸਵਰਗਵਾਸੀ ਸਰਦਾਰ ਸੁਰਿੰਦਰ ਸਿੰਘ ਜੀ ਪੱਡਾ, ਚੀਫ ਐਡੀਟਰ ਪੰਜਾਬੀ ਯੋਧਾ, ਉਹਨਾਂ ਦੇ ਬੇਟੇ ਸਰਦਾਰ ਪ੍ਰਭਦਿਆਲ ਸਿੰਘ ਰਾਜੂ ਪੱਡਾ, ਪੀਟਰ ਕੈਨੇਡਾ, ਉਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਏ ਦਾ ਵਿਸ਼ੇਸ਼ ਸਹਿਯੋਗ। ਸਵਰਗਵਾਸੀ ਸਰਦਾਰ ਜਗੀਰ ਸਿੰਘ ਜੀ, ਉਹਨਾਂ ਦੇ ਬੇਟੇ ਸਰਬਜੀਤ ਸਿੰਘ ਕੁੱਕੂ, ਬਰਜਿੰਦਰ ਸਿੰਘ ਯੂ ਐਸ ਏ ਤੇ ਬਲਕਾਰ ਸਿੰਘ ਕੈਨੇਡਾ ਵੱਲੋਂ ਵੀ ਪੰਜਾਹ ਹਜ਼ਾਰ ਰੁਪਈਆ ਸਾਨੂੰ ਇਸ ਅਠਾਹਠਵੇਂ ਕਬੱਡੀ ਖੇਡ ਮੇਲੇ ਤੇ ਪ੍ਰਾਪਤ ਹੋਇਆ। ਅਸੀਂ ਧੰਨਵਾਦ ਕਰਦੇ ਹਾਂ।
ਤਲਵਿੰਦਰ ਸਿੰਘ ਘੁੰਮਣ ਇੱਕ ਲੱਖ ਰੁਪਏ ਦਾ ਵੱਡਾ ਯੋਗਦਾਨ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸ਼ੀਰਾ ਅਤੇ ਜੀਤਾ ਠੇਕੇਦਾਰ ਸੁੱਖੀ ਪੱਡਾ, ਉਹਨਾਂ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਈਆ ਇਸ ਖੇਡ ਮੇਲੇ ਤੇ। ਦਲੇਰ ਕੈਨੇਡਾ, ਮਨਦੀਪ ਸਿੰਘ ਭੀਮਾ ਤੇ ਬੱਬੂ ਪੱਡਾ ਵੱਲੋਂ ਆਪਣੇ ਪਿਤਾ ਸਰਦਾਰ ਕਸ਼ਮੀਰ ਸਿੰਘ ਜੀ ਪੱਡਾ, ਉਹਨਾਂ ਦੀ ਯਾਦ ਵਿੱਚ ਪੱਚੀ ਹਜ਼ਾਰ ਰੁਪਈਆ। ਮੇਜਰ ਸਿੰਘ ਇਟਲੀ, ਉਹਨਾਂ ਵੱਲੋਂ ਵੀ ਪੱਚੀ ਹਜ਼ਾਰ। ਰਾਜਾ ਕੈਨੇਡਾ, ਉਹਨਾਂ ਵੱਲੋਂ ਵੀ ਪੱਚੀ ਹਜ਼ਾਰ ਰੁਪਈਏ ਦਾ ਜੋ ਵਿਸ਼ੇਸ਼ ਸਹਿਯੋਗ ਇਸ ਅਠਾਹਠਵੇਂ ਕਬੱਡੀ ਖੇਡ ਮੇਲੇ ਨੂੰ।